ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ Pooja di duniya channel ਤੇ, ਮਤਲਬ ਬਲੌਗ 'ਚ। ਤੇ ਇੱਥੇ ਨਾ ਰਾਤ ਹੋ ਗਈ ਸੀ ਤੇ ਨਾ ਅਸੀਂ ਦੇਖਿਆ ਬਾਹਰ ਡੁੱਗੂ ਦਾ ਜਿਹੜਾ ਚਾਦਰ ਹੈਗੀ ਉਹਦੇ ਘਰ ਚੋਂ ਬਾਹਰ ਪਈ ਸੀ ਤੇ ਇਹ ਬਾਹਰ ਹੀ ਬੈਠੀ ਸੀ ਚਾਦਰ ਦੇ ਉੱਪਰ। ਤੇ ਫਿਰ ਨਾਲੇ ਅਸੀਂ ਰੋਟੀ ਪਾਈ ਇਹਨੂੰ ਤੇ ਨਾਲੇ ਇਹਦੀ ਜਿਹੜੀ ਚਾਦਰ ਹੈਗੀ, ਦੇਖੋ ਤੁਸੀਂ ਵੀ ਦੇਖ ਸਕਦੇ ਨਾ, ਇਹ ਚਾਦਰ ਤੇ ਬੈਠਦੀ ਆ ਆ ਕੇ। ਤੇ ਅਸੀਂ ਚਾਦਰ ਜਿਹੜੀ ਇਹਦੀ ਅੰਦਰ ਵਿਛਾ ਦਿੱਤੀ ਸੀਗੀ ਹਨਾ ਚੰਗੀ ਤਰ੍ਹਾਂ। ਤੇ ਦੋ ਚਾਦਰਾਂ ਸੀਗੀਆਂ, ਦੋਨੋਂ ਹੀ ਮੈਂ ਇਹਦੇ ਵਿੱਚ ਵਿਛਾ ਦਿੱਤੀਆਂ ਸੀਗੀਆਂ। ਦੇਖੋ ਅੰਦਰ ਬਹਿ ਗਈ, ਚਾਹੇ ਜਾਨਵਰ ਹੀ ਹੈ ਪਰ ਦੇਖੋ ਇਹਨਾਂ ਨੂੰ ਵੀ ਹੈ ਨਾ ਠੰਡ ਲੱਗਦੀ ਹੈ। ਇੱਥੇ ਗੱਗੂ ਔਰ ਜੈਸਮੀਨ ਕਹਿੰਦੇ ਮੰਮਾ ਦੇਖਿਓ ਕਿ ਅਸੀਂ ਕਿੱਥੇ ਜਾ ਕੇ ਤੁਹਾਨੂੰ ਦਿਖਦੇ ਨਹੀਂ ਹੈਗੇ। ਤੇ ਸੱਚੀ ਅੱਜ ਬਹੁਤ ਜ਼ਿਆਦਾ ਧੁੰਦ ਪਈ ਵੀ ਸੀਗੀ।
ਗਾਇਸ, ਅੱਜ ਨਾ ਜਿਹੜਾ ਸਾਡੇ ਉਹ ਘਰ ਵਾ ਵਾਈਫਾਈ ਵਾਲਾ, ਤੇ ਉਹ ਪਤਾ ਕੀ ਕਹਿੰਦਾ?
ਤੇ ਇੱਥੇ ਜਿਹੜਾ ਮੈਂ ਪਤਾ ਨਹੀਂ ਕੁਝ ਕਰਨ ਲੱਗ ਗਈ ਸੀ।
ਆ ਜਾਓ ਪੱਖੇ ਦਾ ਅੰਦਰ ਆ ਜਾ ਤੂੰ ਮੈਡਮ।
एक बार ना आप देख लो बाहर का व्यू, कुछ भी नहीं दिख रहा हमें।
ਉਹ ਪਤਾ ਕੀ ਕਹਿੰਦਾ? ਕਹਿੰਦਾ ਮੇਰੇ ਘਰ ਵਾਲੇ ਨੂੰ, ਕਹਿੰਦਾ ਤੁਹਾਡੀ ਮੈਡਮ ਤਾਂ ਬਹੁਤ ਚੰਗੀ ਹੈ, ਇੰਨਾ ਕੰਮ ਕਰਦੀ ਹੈ, ਕਹਿੰਦਾ ਕੱਪੜੇ ਵੀ ਸੀਂਦੀ ਹੈ ਇੰਨੀ ਠੰਡ 'ਚ। ਕਹਿੰਦਾ ਸਾਡੀ ਮੈਡਮ ਤਾਂ ਕਹਿੰਦਾ ਕੋਈ ਕੰਮ ਹੀ ਨਹੀਂ ਕਰਦੀ, ਉਹ ਤਾਂ ਰੋਟੀ ਮਸੀ ਦਿੰਦੀ ਹੈ। ਹਾਏ, ਇੰਨੀ ਖੁਸ਼ੀ ਹੋਈ ਨਾ ਤਾਰੀਫ ਸੁਣ ਕੇ, ਇੰਨੀ ਜ਼ਿਆਦਾ, ਬਹੁਤ। ਹੁਣ ਅਸੀਂ ਸਵੇਰ ਨੂੰ ਮਿਲਦੇ ਹਾਂ ਅਗਲੇ ਵਲੌਗ 'ਚ। Bye bye.
Bye from बाहर।
ਓਹੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੁਸੀਂ ਪੁੱਛ ਲਓ।
हाँ, same to you,
Same here. Punjabi ਚ ਪੁੱਛ ਕਿ ਕਿਵੇਂ ਹੋ ਸਾਰੇ ਜਣੇ?
I hope कि आप सब अच्छे होंगे, होगे।
ਹਾਂਜੀ, ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਟਾਈਮ ਹੋ ਗਿਆ ਜੀ 2 ਵਜੇ ਦਾ ਤੇ ਅਸੀਂ ਨਾ ਮੈਂ ਰੋਟੀ ਬਣਾਉਣ ਲੱਗੀ ਆ ਤੇ ਇਹ ਕਹਿੰਦੇ ਵੀ ਅਸੀਂ ਲੇਟ ਹੀ ਰੋਟੀ ਖਾਣੀ ਹੈ, ਇਸ ਕਰਕੇ ਮੈਂ ਹੁਣੀ ਬਣਾਉਣ ਲੱਗੀ ਸੀਗੀ। ਆਟਾ ਉਟਾ ਮੈਂ ਗੁੰਨ ਲਿਆ ਤੇ ਕੱਲ ਅਸੀਂ ਵਾਈਫਾਈ ਲਵਾ ਲਿਆ ਸੀਗਾ ਤੇ ਬਹੁਤ ਖੁਸ਼ੀ ਦਾ ਦਿਨ ਸੀਗਾ। ਤੇ ਸਵੇਰੇ ਸਾਡਾ ਟੀਵੀ ਕਨੈਕਟ ਹੋ ਗਿਆ ਸੀ, ਕੱਲ ਤਾਂ ਹੋਇਆ ਨਹੀਂ ਸੀਗਾ। ਤੇ ਸਵੇਰੇ ਸਾਡੇ ਕੁੱਤੇ ਨੇ 5 ਜਗ੍ਹਾ ਤੋਂ ਤਾਰ ਟੁੱਕ ਦਿੱਤੀ ਸੀਗੀ ਵਾਈਫਾਈ ਦੀ, ਪਰ ਉਹ ਆ ਕੇ ਲਗਾ ਗਏ ਨੇ ਹੁਣ ਦੁਬਾਰਾ।
ਟੋਟੇ।
ਹੁਣ ਸਾਡਾ ਵਾਈਫਾਈ ਵਧੀਆ ਚੱਲਦਾ ਪਿਆ। ਤੇ ਮੈਂ ਜੈਸਮੀਨ ਨੂੰ ਕਿਹਾ ਚਲੋ ਹਨਾ ਵਲੌਗ ਬਣਾ ਲੈਂਦੇ ਆ, ਤੇ ਇਹ ਮੇਰੀ ਹੈਲਪ ਕਰਨ ਲੱਗੀ ਸੀਗੀ। ਅੱਜ ਤਾਂ ਨਾ ਬਸ ਜੱਗੋ ਤੇਰਵੀਂ ਹੋਈ ਜਾਂਦੀ ਹੈ ਸਾਡੇ ਨਾਲ।
और ठंड बहुत है।
ਅੱਜ ਠੰਡ ਵੀ ਬਹੁਤ ਹੈ। ਕੱਲ ਇੰਨੀ ਸੋਹਣੀ ਧੁੱਪ ਨਿਕਲੀ ਹੋਈ ਸੀਗੀ, ਬਹੁਤ ਸੋਹਣੀ। ਤੇ ਕੀ ਕਹਿੰਦੇ ਹੁੰਦੇ, ਮੈਂ ਨਾ ਇੱਥੇ ਗਲਾਸ ਰੱਖਿਆ ਵਾ ਸੀਗਾ ਦੁੱਧ ਪਾਉਣ ਵਾਸਤੇ ਚਾਹ 'ਚ, ਤੇ ਗੱਗੀ ਨਾ ਬਾਹਰ ਤੋਂ ਭਾਈ ਦਾ ਜੂਠਾ ਗਲਾਸ ਲੈ ਕੇ ਆਇਆ, ਇੱਥੇ ਰੱਖ ਦਿੱਤਾ ਉਹਨੇ ਖਾਲੀ, ਤੇ ਇੱਥੇ ਦੂਜਾ ਗਲਾਸ ਪਿਆ ਸੀ, ਮੈਂ ਚੱਕਿਆ, ਚੱਕ ਕੇ ਦੁੱਧ ਪਾ ਲਿਆ। ਫਿਰ ਮੈਨੂੰ ਯਾਦ ਆਇਆ ਭਾਈ ਦਾ ਜੂਠਾ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਜੈਕ ਨੂੰ ਦੁੱਧ ਪਾਉਂਦੇ ਹੁੰਦੇ ਆ। ਤੇ ਫਿਰ ਇਹ ਵਾਲਾ ਮੈਂ ਦੁੱਧ ਉੱਧਰ ਯੂਜ਼ ਕਰ ਦੂੰਗੀ, ਜੈਕ ਨੂੰ ਪਾ ਦੂੰਗੀ।
ਕਿਉਂਕਿ ਅਸੀਂ ਜੂਠਾ ਨਹੀਂ ਨਾ ਖਾਂਦੇ ਕਿਸੇ ਦਾ।
ਆ ਜੈਕ ਤੇ ਬੰਨ ਲਈ।
ਜੈਕ ਬੰਨਿਆ ਹੋਇਆ। ਮੈਂ ਇਹਨੂੰ ਕਿਹਾ ਸਬਜ਼ੀ ਸਾਡੇ ਪਈ ਹੈ, ਸਬਜ਼ੀ ਤਾਂ ਵਾਧੂ ਪਈ ਹੈ, ਗਾਜਰਾਂ ਦੀ ਬਣਾਈ ਸੀਗੀ ਤੇ ਸਬਜ਼ੀ ਸਾਡੀ ਹੋ ਗਈ ਗਰਮ। ਇਹ ਕਹਿੰਦੀ ਮੰਮਾ ਮੈਂ ਤੁਹਾਡੀ ਹੈਲਪ ਕਰ ਦਿੰਦੀ ਆ। ਮੈਂ ਕਿਹਾ ਕਰ, ਵਧੀਆ ਹੀ ਹੈ। ਬੇਟੀ ਨੂੰ ਨਾ ਚਾਹੇ ਬੇਟੀ ਕਰੇ ਕੰਮ ਘਰ ਦਾ ਚਾਹੇ ਨਾ ਕਰੇ, ਪਰ ਬੇਟੀ ਨੂੰ ਘਰ ਦੇ ਸਾਰੇ ਕੰਮ ਆਉਣੇ ਚਾਹੀਦੇ ਨੇ। ਇਹ ਮਾਂ ਦਾ ਫਰਜ਼ ਹੁੰਦਾ ਹੈ ਕਿ ਆਪਣੀ ਬੇਟੀ ਨੂੰ ਸਾਰੇ ਕੰਮ ਸਿਖਾਵੇ। ਅੱਗੇ ਜਾ ਕੇ ਸਾਨੂੰ ਵੀ ਪਤਾ ਹੈ ਕਿ ਇਹਨਾਂ ਨੂੰ ਅਸੀਂ ਘਰ ਤੇ ਰੱਖ ਨਹੀਂ ਸਕਦੇ, ਹੈ ਨਾ। ਚਲੋ ਇਹ ਰੀਤ ਬਣੀ ਹੋਈ ਹੈ ਤੇ ਅੱਗੇ ਜਾ ਕੇ ਇਹਨਾਂ ਦੇ ਕੰਮ ਆਉਣਗੇ। ਤੇ ਮੈਂ ਤੇ ਸਾਰੇ ਕੰਮ ਸਿਖਾ ਦਿੱਤੇ। ਵਿੰਗੇ ਨੂੰ ਟੇਢੇ ਮੂੰਹ ਕਰਦੀ ਰਹਿੰਦੀ ਹੈ। ਤੇ ਆਹ ਕਿ ਇਹ ਮੇਰੇ ਵਿਆਹ ਦਾ ਡੱਬਾ ਹੈ, 17 ਸਾਲ ਹੋ ਗਏ ਇਹਨੂੰ। 16 ਸਾਲ, 17ਵਾਂ ਲੱਗ ਗਿਆ। ਤੇ ਤੁਸੀਂ ਕੀ ਕਰੋਗੇ ਹੈ? ਤੇ ਰੋਟੀ, ਮੈਂ ਕਿਹਾ ਰੋਟੀ ਬਣਾ ਲਵਾਂ।
ਉਹ ਗੈਸ ਬੰਦ ਕਰ ਦੋ, ਸਬਜ਼ੀ ਤਾਂ ਕਰਨੀ।
ਮੈਂ ਇੱਕ ਸੈਕਿੰਡ ਮਿੰਟ।
ਕਿਉਂ, ਉਹ ਨੀਲਮ ਆਂਟੀ ਕੋਲ ਨਹੀਂ ਜਾਣਾ?
ਹਾਂ, ਫਿਰ ਜਾਣਾ ਹੀ ਹੈ। ਨਹੀਂ, ਮੈਂ ਥੋੜੀ ਜਾਣਾ ਨੀਲਮ ਹਾਂ।
ਗੋਗੀ ਨੇ। ਜਾ ਕੇ ਜਾ।
ਇਹ ਨਾ ਕਹਿੰਦੀ ਹੈ ਮੈਂ ਰੋਟੀ ਬਣਾਉਣ ਲੱਗੀ। ਉੱਥੇ ਨਾ ਸਾਡੇ ਘਰ ਦੇ ਮੋਹਰੇ ਦੁਕਾਨ ਹੈ, ਉਹ ਸੂਟ ਸਵਾਉਂਦੀ ਹੈ ਮੇਰੇ ਤੋਂ। ਹਾਂ, ਨਹੀਂ, ਉਹਦੇ ਲੰਗਰ ਲੱਗਿਆ ਹੋਇਆ ਤੇ ਇਹ ਕਹਿੰਦੇ ਜੀ ਅਸੀਂ ਤਾਂ ਲੰਗਰ ਖਾਣਾ।
ਬਸ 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 ਬਸ।
ਉਹ ਜੈਸਮੀਨ ਨੂੰ ਇਹ ਫਿਰ ਉਹਨੂੰ ਭੇਜਣ ਲੱਗੀ ਹੈ ਵੀ ਉੱਥੋਂ ਪੂੜੀਆਂ ਛੋਲੇ ਲੈ ਕੇ ਆ, ਪੂੜੀਆਂ ਛੋਲੇ। ਉਹ ਵੈਸੇ ਮੈਨੂੰ ਫੋਨ ਵੀ ਆਇਆ ਸੀਗਾ ਕਿ ਪੂਜਾ ਬੱਚਾ।
ਇੱਥੇ ਜਿਹੜੀ ਹੈਗੀ ਆ ਮੈਂ ਰੋਟੀ ਬਣਾਉਣ ਲੱਗ ਗਈ ਸੀਗੀ ਤੇ ਮੈਂ ਨਾ ਵੀਡੀਓ ਥੋੜੀ ਜਿਹੀ ਉਹ ਕਰ ਦਿੱਤੀ ਸੀਗੀ, ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਵੈਸੇ ਮੈਂ ਗੱਲਾਂ ਕਰਦੀ ਪਈ ਸੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਬਾਅਦ ਵਿੱਚ ਮੈਂ ਵੌਇਸ ਓਵਰ ਕਰ ਦੂੰਗੀ। ਤੇ ਇੱਥੇ ਬਸ ਮੈਂ ਰੋਟੀ ਬਣਾਉਂਦੀ ਪਈ ਸੀ ਤੇ ਜੈਸਮੀਨ ਉੱਧਰ ਗੱਗੀ ਆ ਗਿਆ ਸੀਗਾ ਤੇ ਗੱਗੀ ਕਹਿਣ ਲੱਗ ਗਿਆ ਕਿ ਮੈਂ ਤੇ ਪੂੜੀਆਂ ਛੋਲੇ ਖਾਊਂਗਾ ਲੰਗਰ ਚੋਂ, ਕਿਉਂਕਿ ਉਹਦਾ ਮੈਨੂੰ ਫੋਨ ਵੀ ਆਇਆ ਸੀਗਾ ਹਨਾ ਦੀਦੀ ਦਾ ਕਿ ਤੂੰ ਉਹ ਗੱਗੀ ਨੂੰ ਭੇਜ ਦੇ ਵੀ ਉਹ ਲੈ ਜਾਊਗਾ। ਤੇ ਗੱਗੀ ਮੈਨੂੰ ਕਹਿੰਦਾ ਡੋਲੂ ਲੈ, ਇੱਥੇ ਖੜਾ ਸੀ ਗੱਗੀ, ਕਹਿੰਦਾ ਡੋਲੂ ਦੇ ਦਿਓ। ਮੈਂ ਕਿਹਾ ਤੈਨੂੰ ਸ਼ਰਮ ਨਹੀਂ ਆਊਗੀ ਡੋਲੂ ਲੈ ਕੇ ਜਾਂਦੇ ਨੂੰ? ਕਹਿੰਦਾ ਮੰਮਾ ਕੁਛ ਨਹੀਂ ਹੁੰਦਾ। ਮੈਂ ਕਿਹਾ ਡੋਲੂ ਬੜਾ ਹੈ। ਕਹਿੰਦਾ ਕੁਛ ਨਹੀਂ ਹੁੰਦਾ ਵੀ ਦੇ ਦਿਓ ਵੀ ਮੈਂ ਲੈ ਕੇ ਆਊਂਗਾ, ਮੈਂ ਤਾਂ ਪੂੜੀਆਂ ਛੋਲੇ ਹੀ ਖਾਣੇ। ਕਹਿੰਦਾ ਮੇਰੇ ਵਾਸਤੇ ਨਾ ਤੁਸੀਂ ਰੋਟੀ ਬਣਾਇਓ। ਤੇ ਮੈਨੂੰ ਐਂ ਰਹਿੰਦਾ, ਇਹ ਮੈਨੂੰ ਤੰਗ ਤਾਂ ਬਹੁਤ ਸੱਚੀ ਕਰਦੇ ਨੇ ਹਨਾ। ਇੱਥੇ ਮੈਂ ਆ ਚਲੋ ਆਟਾ ਵੀ ਗੁੰਨਿਆ, ਚਲੋ ਜੈਕ ਵਾਸਤੇ ਵੀ ਰੋਟੀ ਬਣਾਉਣੀ ਹੈ, ਬਾਹਰ ਡੁੱਗੂ ਵੀ ਹੈ, ਉਹਦੇ ਵਾਸਤੇ ਵੀ ਰੋਟੀ ਬਣਾਉਣੀ ਹੈ ਤੇ ਭੋਗ ਵੀ ਬਣਾਉਣਾ ਸੀਗਾ ਮੈਂ। ਤੇ ਮੈਂ ਤਾਂ ਰੋਟੀ ਹੀ ਖਾਊਂਗੀ। ਮੈਂ ਨਾ ਪੂੜੀਆਂ ਛੋਲੇ, ਮਤਲਬ ਪੂੜੀਆਂ ਖਾ ਕੇ ਮੇਰਾ ਉਹ ਹੋ ਜਾਂਦਾ, ਪੇਟ 'ਚ ਇਨਫੈਕਸ਼ਨ ਜਿਹੀ ਹੋ ਜਾਂਦੀ ਹੈ। ਡਾਕਟਰ ਨੇ ਵੀ ਮਨਾ ਕੀਤਾ ਹੋਇਆ ਹੈ ਨਾ, ਫਿਰ ਕਾਹਨੂੰ ਖਾਣੀ ਆ ਜਦੋਂ ਮਨਾ ਹੀ ਕੀਤਾ, ਸਿਹਤ ਤੋਂ ਪਰੇ ਤਾਂ ਕੁਛ ਨਹੀਂ ਹੁੰਦਾ ਹੈ ਨਾ। ਇੱਥੇ ਜੈਸਮੀਨ ਵੀ ਇਹੀ ਕਹਿੰਦੀ ਪਈ ਸੀਗੀ ਕਿ ਮੰਮਾ ਮੇਰੇ ਵਾਸਤੇ ਨਾ ਬਣਾਇਓ, ਤੇ ਮੈਂ ਕਿਹਾ ਤੂੰ ਲੱਡੂ ਗੋਪਾਲ ਨੂੰ ਭੋਗ ਲਾ ਦੇ। ਤੇ ਲੱਡੂ ਗੋਪਾਲ ਨੂੰ ਅਸੀਂ ਸ਼ੱਕਰ ਦੇ ਨਾਲ ਚੂਰੀ ਕਰ ਲੈਂਦੇ ਹੁੰਦੇ ਹਾਂ ਕਈ ਵਾਰ। ਕਈ ਵਾਰ ਅਸੀਂ ਉਹਨਾਂ ਨੂੰ ਉਹ ਮਤਲਬ ਸ਼ੱਕਰ ਪਾ ਕੇ ਹੀ ਖਵਾ ਦਿੰਦੇ ਹੁੰਦੇ ਹਾਂ। ਤੇ ਇੱਥੇ ਜੈਸਮੀਨ ਨੇ ਸ਼ੱਕਰ ਪਾਈ ਥੋੜ੍ਹੀ ਜਿਹੀ ਤੇ ਬਾਅਦ ਵਿੱਚ ਕਹਿੰਦੀ ਮੰਮਾ ਇਹ ਵਾਲੀ ਰੋਟੀ ਮੈਂ ਹੀ ਖਾ ਲੂੰਗੀ, ਤੇ ਬਸ ਉਹੀ ਪਾਉਂਦੀ ਪਈ ਸੀ। ਨਾਲੇ ਮੈਂ ਕਿਹਾ ਤੂੰ ਕਹਿੰਦੀ ਆ ਵੀ ਮੈਂ ਪੂੜੀਆਂ ਖਾਣੀਆਂ ਨੇ ਤੇ ਨਾਲੇ ਤੂੰ ਕਹੀ ਜਾਂਦੀ ਆ ਵੀ ਰੋਟੀਆਂ ਖਾਣੀਆਂ ਨੇ। ਤੇ ਇੱਕ ਮਿੰਟ ਰੁਕ ਜਾਓ, ਮੈਂ ਨਾ ਮਾੜਾ ਜਿਹਾ ਗੱਗੂ ਵਾਸਤੇ ਦੁੱਧ ਗਰਮ ਕਰਦੀ ਪਈ ਸੀ ਤੇ ਮੈਂ ਨਾਲ ਹੀ ਵੋਇਸ ਓਵਰ ਕਰਨ ਲੱਗੀ ਹੋਈ ਹਾਂ। ਬਸ ਮੈਂ ਰੋਟੀ ਬਣਾ ਲਈ ਸੀਗੀ। ਉਸ ਤੋਂ ਬਾਅਦ ਮੈਂ ਜਿਹੜੇ ਭਾਂਡੇ ਪਏ ਸੀਗੇ ਉਹ ਧੋਤੇ, ਕਿਉਂਕਿ ਤੁਸੀਂ ਵੀ ਉੱਪਰ ਦੇਖ ਸਕਦੇ ਹੋ ਬੱਚਿਆਂ ਨੇ ਨਾ ਸਾਰੇ ਭਾਂਡੇ ਥੱਲੇ ਧਾਰੇ ਹੋਏ ਨੇ ਤੇ ਭਾਂਡੇ ਮੈਂ ਇਕੱਠੇ ਕਰਕੇ ਨਾ ਬਾਅਦ ਵਿੱਚ ਹੀ ਧੋਨੀ ਹੁੰਦੀ ਆ। ਮੈਨੂੰ ਐ ਹੁੰਦਾ ਨਾ, ਨਾਲੇ ਠੰਡ ਬਹੁਤ ਹੋਈ ਪਈ ਹੈ, ਤੁਹਾਡੇ ਸਾਹਮਣੇ ਹੀ ਠੰਡ ਬਹੁਤ ਹੈ, ਪਾਣੀ ਨੂੰ ਤਾਂ ਬਿਲਕੁਲ ਵੀ ਹੱਥ ਨਹੀਂ ਲੱਗਦਾ। ਮੈਂ ਇੱਥੇ ਠੰਡੇ ਪਾਣੀ ਨਾਲ ਹੀ ਭਾਂਡੇ ਧੋਏ ਨੇ, ਕਿਉਂਕਿ ਮੋਟਰ ਵੀ ਸਾਡੀ ਮਤਲਬ ਸਹੀ ਕਰਾਉਣ ਵਾਲਾ ਹੋਇਆ ਵਾ, ਉਹ ਖਰਾਬ, ਮਤਲਬ ਬਟਨ ਔਨ ਨਹੀਂ ਹੁੰਦਾ ਪਿਆ ਉੱਥੋਂ। ਤੇ ਬਾਕੀ ਮੈਂ ਭਾਂਡੇ ਜਿਹੜੇ ਹੈਗੇ ਉਹ ਉੱਥੇ ਥੋੜ੍ਹੇ ਬਹੁਤ, ਪਤਾ ਨਹੀਂ ਗਲਾਸ ਗਲੂਸ ਕਿੱਥੇ ਬੈੱਡਾਂ ਬੂਡਾਂ ਦੇ ਥੱਲੇ ਵਾੜ ਤੇ ਨਿਆਣੇ ਨੇ। ਤੇ ਕਲੀਨਿੰਗ ਕਰ ਦੂੰਗੀ ਮੈਂ ਨਾਲ ਦੀ ਨਾਲ ਹੀ ਵੀ ਕਲੀਨਿੰਗ ਕਰ ਦਿੰਦੀ ਹਾਂ, ਕਈ ਵਾਰ ਬਾਅਦ ਵਿੱਚ ਵੀ ਕਰ ਦਿੰਦੀ ਹੁੰਦੀ ਹਾਂ, ਬਟ ਇੱਥੇ ਮੈਂ ਨਾਲ ਦੀ ਨਾਲ ਹੀ ਕਲੀਨਿੰਗ ਕਰ ਦਿੱਤੀ ਸੀਗੀ। ਠੀਕ ਹੈ ਜੀ। ਤੇ ਇੱਕ ਕੱਪੜਾ ਜਿਹਾ ਲਾਇਆ ਹੋਇਆ, ਗੱਗੀ ਦੀ ਛੋਟੀ ਟੀ-ਸ਼ਰਟ ਲਾਈ ਹੋਈ ਹੈ ਤੇ ਕੱਪੜਾ ਰੱਖਿਆ ਮੈਂ ਹੱਥ ਹੁੱਥ ਸਾਫ਼ ਕਰਨ ਵਾਸਤੇ। ਤੇ ਇੱਥੇ ਆ ਗਈ ਸੀ ਮੈਂ ਰੂਮ 'ਚ। ਰੂਮ 'ਚ ਨਾ ਮੈਂ ਆਪਣੇ ਪਸੰਦੀਦਾ ਬਲੌਗ ਦੇਖਦੀ ਪਈ ਸੀਗੀ। ਇਹਨਾਂ ਦਾ ਨਾਮ ਮੈਨੂੰ ਨਾ ਨਾਮ ਹੀ ਚੇਤਾ ਭੁੱਲ ਜਾਂਦਾ ਹੈ ਨਾ, ਬਾਂਠ ਫੈਮਿਲੀ ਕੁਛ ਇੱਦਾਂ ਨਾਮ ਹੈ ਇਹਨਾਂ ਦਾ। ਤੇ ਉਹਨਾਂ ਦਾ ਵਲੌਗ ਦੇਖਦੀ ਪਈ ਸੀ ਮੈਂ। ਤੇ ਅੱਜ ਵਾਈਫਾਈ ਦਾ ਫਾਇਦਾ ਚੱਕਿਆ ਤੇ ਮੈਂ ਟੀਵੀ ਦੇ ਵਿੱਚ ਮੈਂ ਕਿਹਾ ਲਾ ਕੇ ਦਿਓ, ਮੈਂ ਟੀਵੀ 'ਚ ਹੀ ਦੇਖੂੰਗੀ।
ਕੱਲ ਜਿਹੜੀ ਵੀਡੀਓ ਬਣਾਈ ਸੀ ਨਾ ਅਸੀਂ ਕੱਲ, ਜਿਹੜਾ ਮਤਲਬ ਕਿ ਥੋੜੀ ਜਿਹੀ ਕਲਿੱਪ ਕੱਲ ਬਣਾਈ ਸੀ, ਕੱਲ ਵਲੌਗ ਨਹੀਂ ਪਾ ਹੋਇਆ, ਤੇ ਫਿਰ ਅੱਜ ਮਾਰਨਿੰਗ ਦੀ ਵੀ ਮੈਂ ਵਿੱਚ ਐਡ ਕਰ ਦੂੰਗੀ ਤੇ ਅੱਜ ਸ਼ਾਮ ਨੂੰ ਮੈਂ ਵਲੌਗ ਪਾ ਦੂੰਗੀ। ਤੇ ਬਸ ਹੁਣ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ ਬਾਹਰ ਤੇ ਮੈਂ ਝਾੜੂ ਵਗੈਰਾ ਮਾਰਦੀ ਪਈ ਸੀ। ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਚੱਲ ਵੀਡੀਓ ਬਣਾ ਦੇ ਥੋੜੀ ਜਿਹੀ ਤੇ ਮੈਂ ਕੰਮ ਕਰ ਲਵਾਂ ਹੁਣ। ਤੁਸੀਂ ਇੱਧਰ ਹੋ ਜਾਓ। ਜੈਸਮੀਨ ਵੀਡੀਓ ਬਣਾਉਂਦੀ ਪਈ ਹੈ। ਤੇ ਬਸ ਹੁਣ ਉਹ ਕਰਨਾ ਹੈ, ਇਹ ਤੋਂ ਬਾਅਦ ਮੈਂ ਸੂਟ ਵਗੈਰਾ ਸੀਉਂਗੀ। ਆ ਬੋਰਡ ਨਾ ਬਾਹਰ ਲਾ ਲਾਂਗੇ। ਪਰ ਗੱਗੀ ਦੇਖੀ ਕਿਆ ਕਰੀ ਜਾਂਦੀ।
गाने बजा रहे हैं।
ਬਸ ਇਹ ਤੋਂ ਬਾਅਦ ਮੈਂ ਨਹਾ ਨੂਹ ਕੇ ਨਾ, ਮੈਂ ਬਾਹਰ ਧੁੱਪ 'ਚ ਬੈਠ ਕੇ ਮੈਂ ਨਾ ਸੂਟ ਰੈਡੀ ਕਰਨਾ, 3 ਵਜੇ ਮੈਂ ਦੇਣਾ ਹੈ। ਬਸ ਬਾਹਾਂ ਰਹਿੰਦੀਆਂ ਨੇ ਲਾਉਣ ਨੂੰ ਤੇ ਤਰਪਾਈ ਕਰਨੀ ਹੈ। ਤੇ ਮੈਂ ਤੁਹਾਨੂੰ ਨਾ ਥੋੜੀ ਦੇਰ ਤੱਕ ਜਦੋਂ ਸੂਟ ਸਿਲਾਈ ਕਰੂੰਗੀ ਉਦੋਂ ਮਿਲੂੰਗੀ। ਤੇ ਮਿਲਦੇ ਆ ਥੋੜੀ ਦੇਰ ਤੱਕ, ਮੈਂ ਝਾੜੂ ਮਾਰ ਲਾਂ। ਹਜੇ ਭਾਂਡੇ ਭੂੰਡੇ ਵੀ ਧੋਣੇ ਨੇ, ਸਾਰਾ ਕੰਮ ਤਾਂ ਵੈਸੇ ਪਿਆ ਹੀ ਹੈ।
ਇੱਥੇ ਜੀ ਮੈਂ ਨਹਾ ਨੂਹ ਕੇ ਬਾਹਰ ਆ ਗਈ ਸੀਗੀ। ਇੱਥੇ ਮੈਂ ਬਾਹਰ ਧੁੱਪ ਅੱਜ ਬਹੁਤ ਸੋਹਣੀ ਨਿਕਲੀ ਪਈ ਸੀਗੀ। ਮੈਂ ਕਿਹਾ ਚਲੋ ਹਨਾ ਵਾਲ ਵੂਲ ਵਾਹ ਲੈਂਦੀ ਹਾਂ, ਤੇ ਵਾਲ ਸੱਚੀ ਬਹੁਤ ਜ਼ਿਆਦਾ ਝੜਦੇ ਨੇ। ਇਹ ਮੌਸਮ ਹੀ ਇੱਦਾਂ ਦਾ ਹੈ ਤੇ ਠੰਡ ਦੇ ਵਿੱਚ ਮੇਰੇ ਵਾਲ ਬਹੁਤ ਜ਼ਿਆਦਾ ਝੜਨ ਲੱਗ ਜਾਂਦੇ ਨੇ। ਤੇ ਇੱਥੇ ਮੈਂ ਜੈਸਮੀਨ ਨੂੰ ਦੱਸਦੀ ਪਈ ਸੀ, ਮੈਂ ਕਿਹਾ ਦੋ ਤਾਂ ਵਾਲ ਰਹਿ ਗਏ ਮੇਰੇ, ਬਸ ਮੈਂ ਗੰਜੀ ਹੋਣ ਵਾਲੀ ਹੋਈ ਹਾਂ। ਤੇ ਜੈਸਮੀਨ ਕਹਿੰਦੀ, "ਮੰਮਾ, ਜ਼ੁਲਫਾਂ ਨਿਕਾਲੋ।" ਤੇ ਮੈਂ ਜੈਸਮੀਨ ਨੂੰ ਕੱਢ ਕੱਢ ਕੇ ਦਿਖਾਉਂਦੀ ਪਈ ਸੀਗੀ। ਤੇ ਹੁਣ ਮੈਂ ਸੀਉਂਗੀ ਸੂਟ ਤੇ ਸ਼ੂਜ਼ ਵਗੈਰਾ, ਮੈਂ ਜਰਾਬਾਂ ਸ਼ੂਜ਼ ਪਾ ਲਏ ਸੀ ਕਿਉਂਕਿ ਠੰਡ, ਨਹਾ ਕੇ ਤਾਂ ਠੰਡ ਲੱਗਣੀ ਲੱਗ ਜਾਂਦੀ ਹੈ। ਤੇ ਮੈਂ ਇੱਥੇ ਆ ਗਈ ਸੀ ਮਸ਼ੀਨ ਤੇ।
ਅੱਜ ਮੈਂ ਨਾ ਮਹੀਨੇ ਵਾਂਗੂ ਹੀ ਸੂਟ ਸੀਣ ਲੱਗੀ ਆ ਮੈਂ।
ਤੇ
ਹਾਂ, ਮੈਂ 9 ਤਰੀਕ ਤੋਂ ਪਹਿਲਾਂ ਸੂਟ ਸੀ ਲਏ ਸੀਗੇ ਜਿਹੜੇ ਸੀਣੇ ਸੀਗੇ, ਮਤਲਬ ਪਿਛਲੇ ਦਸੰਬਰ ਦੀ 9 ਤੋਂ, ਤੇ ਉਹ ਤੋਂ ਬਾਅਦ ਮੈਂ ਕੋਈ ਸੂਟ ਨਹੀਂ ਸੀਤਾ। ਤੇ ਮੈਂ ਅੱਜ ਮਤਲਬ ਆਹ ਕਮੀਜ਼ ਮੈਂ ਪਰਸੋਂ ਜੇ ਮਤਲਬ ਕਿ ਕਮੀਜ਼ ਹੀ ਸੀ ਕੇ ਰੱਖੀ ਸੀਗੀ, ਤੇ ਹੁਣ ਬਸ ਮੈਂ ਸੂਟ ਸੀਉਂਗੀ ਕਿਉਂਕਿ ਖਰਚਾ ਪਾਣੀ ਮੁੱਕ ਗਿਆ ਹੈ। ਤੇ ਨਾ ਹੀ ਮੈਂ 2 ਦਿਨ ਤੋਂ ਵਲੌਗ ਪਾਇਆ। ਬਸ ਇੱਕ ਪੀਸ ਤੇ ਬਣ ਗਿਆ, ਬਣਦਾ ਨਹੀਂ ਸੀ ਪਿਆ, ਮੈਂ ਵਾਪਸ ਕਰ ਦਿੱਤਾ ਸੀਗਾ ਉਹ ਧੱਕੇ ਨਾਲ ਹੀ ਹਨਾ, ਕਿ ਨਹੀਂ ਬਣ ਜੂਗਾ, ਬਣ ਜੂਗਾ। ਮੈਂ ਦੱਸਿਆ ਵੀ ਬਾਹਾਂ ਵੀ ਨਹੀਂ ਬਣਦੀਆਂ ਤੇ ਪਿਛਲਾ ਪੱਲਾ ਵੀ ਨਹੀਂ ਸੀ ਪੂਰਾ ਆਂਦਾ, ਕਹਿੰਦੇ ਮੋਹਰਲਾ ਲਾ ਦੋ।
ਚੱਪਲਾਂ ਦੇ ਲੱਗਿਆ ਲੱਗਾ।
ਉਹ ਤੇ ਗੱਗੀ ਲੈ ਗਿਆ ਵਾ।
ਕਿੱਥੇ ਗਿਆ ਗੱਗੀ?
ਮੈਨੂੰ ਕੀ ਪਤਾ।
ਡਾਕਟਰ ਦੇ ਜੈਕ ਨੂੰ ਲੈ ਕੇ।
ਤੇ ਹੁਣ ਅਸੀਂ ਬਾਹਾਂ ਲਾਵਾਂਗੇ, ਬਾਹਾਂ 'ਚ ਵੀ ਮੈਂ ਜੋੜ ਲਾ ਦੂੰਗੀ। ਉਹ ਵਾਲਾ ਕੱਪੜਾ ਫੜਾਈ। ਮੈਂ ਤੁਹਾਨੂੰ ਨਾ ਦੱਸਣ ਲੱਗੀ ਆ ਵੀ ਬਾਜੂ ਜਿਹੜੀ ਬਾਂਹ ਹੈ, ਉਹ ਕਿਵੇਂ ਅਟੈਚ ਕਰਨੀ ਹੈ। ਮੈਂ ਕਿਹਾ ਨਾਲ ਦੀ ਨਾਲ ਤੁਹਾਨੂੰ ਕੋਈ ਨੌਲੇਜ ਵਾਲੀ ਵੀ ਗੱਲ ਦੱਸਦਾ, ਤੇ ਮੈਂ ਤੁਹਾਨੂੰ ਭੰਗੜਾ ਕਰਨ ਲੱਗ ਗਈ, ਬਾਬਾ ਰਾਮਦੇਵ ਦੇਵੀ ਬਣੀ ਫਿਰਦੀ ਆ, ਕਿਤੇ ਐ ਨਾ ਕਰਨ ਲੱਗ ਜਾ। ਤੇ ਮੈਂ ਜਿਹੜੀ ਬਾਂਹ ਹੈ ਹਨਾ, ਉਹ ਜੋੜ ਕੇ ਰੱਖ ਲਈ ਹੈ, ਸਿਲਾਈ ਸਲੂਈ ਲਗਾ ਲਈ ਹੈ ਫਿਟਿੰਗ ਦੀ। ਤੇ ਆਹ ਦੇਖੋ, ਅਸੀਂ ਨਾ ਕਮੀਜ਼ ਨੂੰ ਜਿਹੜਾ ਪੁੱਠਾ ਕਰਕੇ ਰੱਖਣਾ, ਤੂੰ ਉਰੇ ਨੂੰ ਆ ਕੇ ਦਿਖਾ ਦੇ। ਕਮੀਜ਼ ਨੂੰ ਅਸੀਂ ਪੁੱਠਾ ਕਰਕੇ ਰੱਖ ਲੈਣਾ, ਠੀਕ ਹੈ। ਤੇ ਜਿਹੜੀ ਬਾਜੂ ਹੈ ਉਹ ਸਿੱਧੀ ਕਰਕੇ ਰੱਖਣੀ ਹੈ ਤੇ ਮੋਰਲੀ ਸਾਈਡ ਪਾਉਣੀ ਹੈ ਕਾਟ, ਤੇ ਇੱਥੇ ਵੀ ਪਾਈ ਹੋਈ ਆ, ਠੀਕ ਹੈ ਜੀ। ਇਹਨੂੰ ਅਸੀਂ ਗਲੇ ਦੇ ਅੰਦਰ ਤੋਂ ਇੱਦਾਂ ਲੰਘਾਉਣਾ ਹੈ, ਗਲੇ ਵਾਲੀ ਸਾਈਡ ਤੋਂ, ਤੇ ਇੱਧਰਲੀ ਸਾਈਡ ਕੱਢ ਦੇਣਾ, ਠੀਕ ਹੈ। ਜਿਹੜੀ ਬਾਜੂ ਦੀ ਸਿਲਾਈ ਹੈ ਉਹਨੂੰ ਤੇ ਜਿਹੜੀ ਕਮਰ ਵਾਲੀ ਸਿਲਾਈ ਹੈ ਹਨਾ, ਉਹਨੂੰ ਦੋਨਾਂ ਨੂੰ ਇੱਦਾਂ ਅਟੈਚ ਕਰਕੇ ਸੇਮ ਸੇਮ ਬਰਾਬਰ ਰੱਖ ਕੇ ਤੇ ਆਪਾਂ ਕੀ ਕਰਨਾ ਹੈ, ਆ ਰੱਖ ਲਈ ਜੀ। ਤੇ ਹੁਣ ਅਸੀਂ ਇਹਨੂੰ ਸਿਲਾਈ ਲਗਾ ਦੇਵਾਂਗੇ। ਤੇ ਅਸੀਂ ਕੀ ਕਰਨਾ, ਅੱਧਾ ਕੁ ਇੰਚ ਦਾ ਗੈਪ ਰੱਖਦੇ ਹੋਏ ਤੇ ਹੁਣ ਅਸੀਂ ਇਹਨੂੰ ਅਟੈਚ ਕਰ ਦਾਂਗੇ। ਤੇ ਬਾਜੂ ਬਿਲਕੁਲ ਸਾਡੀ ਪਰਫੈਕਟ ਆਊਗੀ। ਤੇ ਬਾਜੂ ਹਮੇਸ਼ਾ ਐਵੇਂ ਹੀ ਲੱਗਦੀ ਹੈ। ਜਿਹੜੇ ਪਹਿਲੇ ਸਮਿਆਂ 'ਚ ਸੀਗੇ, ਉਹ ਕਮਰ ਵਾਲੀ ਸਿਲਾਈ ਲਗਾਉਣ ਤੋਂ ਨਾ ਪਹਿਲਾਂ ਹੀ ਲਗਾ ਲੈਂਦੇ ਹੁੰਦੇ ਸੀਗੇ ਬਾਜੂ, ਕਿਉਂਕਿ ਮੇਰੇ ਸੱਸ ਉਹ ਵੀ ਸੂਟ ਸਿਲਾਈ ਕਰਦੇ ਹੁੰਦੇ ਸੀਗੇ, ਹਨਾ। ਤੇ ਉਹਨਾਂ ਨੂੰ ਜਦੋਂ ਮੈਂ ਵਿਆਹ ਕੇ ਆਈ, ਮੈਂ ਬਾਅਦ ਵਿੱਚ ਦੱਸਿਆ ਸੀਗਾ ਕਿ ਬਾਜੂ ਇੱਦਾਂ ਲੱਗਦੀ ਹੁੰਦੀ ਆ। ਤੇ ਮੈਂ ਉਹਨਾਂ ਤੋਂ ਬਹੁਤ ਨੌਲੇਜ ਵਾਲੀਆਂ ਗੱਲਾਂ ਸਿੱਖੀਆਂ ਸੀਗੀਆਂ, ਮਤਲਬ ਕਿ ਜਿੱਦਾਂ ਮੈਨੂੰ ਕਾਲਰ ਵਾਲਾ ਕਮੀਜ਼ ਨਹੀਂ ਸੀ ਆਉਂਦਾ ਹੁੰਦਾ, ਉਹਨਾਂ ਨੂੰ ਆਉਂਦਾ ਹੁੰਦਾ ਸੀਗਾ, ਕਿਉਂਕਿ ਉਹ ਜੈਂਟਸ ਸ਼ਰਟਾਂ ਵੀ ਸੀ ਲੈਂਦੇ ਸੀਗੇ। ਮਤਲਬ ਉਹ ਦੱਸਦੇ ਹੁੰਦੇ ਸੀਗੇ ਕਿ ਮੈਂ ਆਪਣੇ ਨਾ ਬਾਈ ਦੀ, ਮਤਲਬ ਪਾਪਾ ਨੂੰ ਬਾਈ ਕਹਿੰਦੇ ਹੁੰਦੇ ਸੀਗੇ ਮੰਮੀ, ਤੇ ਕਹਿੰਦੇ ਹੁੰਦੇ ਸੀਗੇ ਮੈਂ ਆਪਣੇ ਬਾਈ ਦੀ ਨਾ ਕਮੀਜ਼ ਸੀਆ ਕਰਦੀ ਸੀ ਤੇ ਬਾਈ ਨੇ ਮੈਨੂੰ ਕਹਿਣਾ ਵੀ ਲੈ ਮੇਰਾ ਕਮੀਜ਼ ਸੀ ਦੇ, ਕੁੜਤਾ। ਤੇ ਫਿਰ ਉਹਨਾਂ ਨੂੰ ਕਾਲਰ ਵਗੈਰਾ ਆਉਂਦੇ ਸੀਗੇ ਲਾਣੇ। ਤੇ ਪਰ ਉਹ ਜਿਹੜੀ ਬਾਂਹ ਹੈ ਉਹ ਲਗਾਉਂਦੇ ਹੁੰਦੇ ਸੀਗੇ, ਕਮਰ ਦੀ ਸਿਲਾਈ ਲਗਾਉਣ ਤੋਂ ਪਹਿਲਾਂ ਹੀ ਅਟੈਚ ਕਰ ਲੈਂਦੇ ਹੁੰਦੇ ਸੀਗੇ ਤੇ ਸਿੱਧੀ ਸਿਲਾਈ ਲਗਾ ਦਿੰਦੇ ਹੁੰਦੇ ਸੀ। ਤੇ ਮੈਂ ਉਹਨਾਂ ਨੂੰ ਦੱਸੀਆਂ ਕੁਛ ਗੱਲਾਂ, ਮੈਂ ਜਿੱਦਾਂ ਉਹਨਾਂ ਨੂੰ ਦੱਸੀਆਂ, ਉਹਨਾਂ ਨੂੰ ਬਲਾਂ ਦੀਆਂ ਸਲਵਾਰਾਂ ਘੱਟ ਆਉਂਦੀਆਂ ਹੁੰਦੀਆਂ ਸੀਗੀਆਂ, ਸਿੰਪਲ ਸਲਵਾਰਾਂ ਆਉਂਦੀਆਂ ਸੀਗੀਆਂ। ਕੁਛ ਗੱਲਾਂ ਉਹਨਾਂ ਤੋਂ ਮੈਨੂੰ ਸਿੱਖਣ ਨੂੰ ਮਿਲੀਆਂ, ਕੁਛ ਮੈਂ ਦੱਸਿਆ। ਚਲੋ ਮੈਂ ਤਾਂ ਉਹਨਾਂ ਦੇ ਮੂਹਰੇ ਕੀ ਸੀਗੀ, ਹਨਾ, ਬਟ ਮੈਂ ਉਹਨਾਂ ਤੋਂ ਬਹੁਤ ਕੁਛ ਸਿੱਖਿਆ। ਜੇ ਮੈਂ ਉਹਨਾਂ ਤੋਂ ਕੁਛ ਨਾ ਸਿੱਖਦੀ ਤੇ ਫਿਰ ਮੈਨੂੰ ਲੱਗਦਾ ਨਹੀਂ ਕਿ ਮੈਂ ਸੂਟ ਸੀਂਦੀ ਤੇ ਮੈਂ ਹਟ ਜਾਣਾ ਸੀਗਾ। ਉਹ ਕਹਿੰਦੇ ਸੀ ਤੂੰ ਆਪਣੇ ਸੂਟ ਆਪ ਹੀ ਸੀ। ਤੇ ਮੈਂ ਉਹਨਾਂ ਦੇ ਸੂਟ ਵੀ ਮੈਂ ਹੀ ਸੀਂਦੀ ਹੁੰਦੀ ਸੀਗੀ। ਤੇ ਜਦੋਂ ਕਿਸੇ ਤੇ ਜਦੋਂ ਉਮਰ ਰਹਿ ਗਈ ਸੀ, ਹਨਾ, ਜਦੋਂ ਕਿਸੇ ਤੇ ਉਹਨਾਂ ਨੇ ਕੋਈ ਸੂਟ ਸਲਵਾਣਾ ਤੇ ਉਹਨਾਂ ਦੀ ਫਿਟਿੰਗ ਬਿਲਕੁਲ ਸਹੀ ਨਹੀਂ ਸੀ ਆਉਂਦੀ ਹੁੰਦੀ, ਤੇ ਉਹਨਾਂ ਨੂੰ ਮੇਰਾ ਹੀ ਬਣਾਇਆ ਸੂਟ ਪਸੰਦ ਹੁੰਦਾ ਸੀਗਾ। ਤੇ ਉਹ ਕਹਿੰਦੇ ਸੀ ਪੂਜਾ ਦਾ ਹੀ ਬਣਾਇਆ ਸੂਟ ਪਸੰਦ। ਕਹਿੰਦੇ ਨੇ ਬੰਦਾ ਚਲੇ ਜਾਂਦਾ ਹੈ, ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਨੇ। ਤੇ ਅੱਜ ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ। ਤੇ ਚਲੋ, ਤੇ ਜੇ ਬਸ ਹੁਣ ਮੈਂ ਨਾ ਵਲੌਗ the and ਕਰਨ ਲੱਗੀ ਹਾਂ, ਕਿਉਂਕਿ ਵਲੌਗ ਬਾਹਲਾ ਲੰਬਾ ਹੋ ਜਾਊਗਾ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮੈਂ ਇੰਨੇ ਸੂਟ ਸੀ ਲਾਂ, ਕਿਉਂਕਿ 3 ਵਜੇ ਮੈਂ ਇਹਨੂੰ ਤਰਪਾਈ ਤਰਪੂਈ ਕਰਕੇ ਦੇਣਾ ਹੈ। ਬਾਕੀ ਤਾਂ ਕੰਪਲੀਟ ਹੈ, ਬਸ ਇੱਕ ਬਾਜੂ ਰਹਿ ਗਈ, ਫਿਰ ਮੈਂ ਤਰਪਾਈ ਕਰੂੰਗੀ। ਤੇ ਅਗਲਾ ਵਲੌਗ ਦੀ ਵੀ ਅੱਜ ਮੈਂ ਉਹ ਕਰਨੀ ਹੈ, ਮਤਲਬ ਈਵਨਿੰਗ ਰੂਟੀਨ ਪਾਉਂਗੀ ਮੈਂ। ਤੇ ਤੁਸੀਂ ਬਹੁਤ ਸਾਰਾ ਪਿਆਰ ਦਿਓ, ਠੀਕ ਹੈ ਜੀ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਦਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।